ਪੰਜਾਬ ਦੇ ਵਿੱਚ ਮੁੜ ਤੋਂ ਬੇਅਦਬੀ ਦੀ ਘਟਨਾ ਵਾਪਰੀ ਹੈ। ਸਮਰਾਲਾ ਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ। ਗਲੀਆਂ ਦੇ ਵਿੱਚ ਖਿਲਰੇ ਹੋਏ ਅੰਗ ਮਿਲਣ ਦਾ ਦਾਅਵਾ ਕੀਤਾ ਗਿਆ। ਇਸ ਘਟਨਾ ਤੋਂ ਬਾਅਦ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ। ਜਾਣਕਾਰੀ ਮੁਤਾਬਕ ਉਸ ਗੁਟਕਾ ਸਾਹਿਬ ਦੇ ਨਾਲ-ਨਾਲ ਧਾਰਮਿਕ ਤਸਵੀਰਾਂ ਵੀ ਸੁੱਟਣ ਦਾ ਜ਼ਿਕਰ ਕੀਤਾ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਇਸ ਸਾਰੀ ਘਟਨਾ ਨੂੰ ਬਿਆਨ ਕੀਤਾ ਗਿਆ ਹੈ। ਕੀ ਕੁਝ ਕਹਿਣਾ ਸੀ ਉਹਨਾਂ ਦਾ, ਤੁਸੀਂ ਵੀ ਸੁਣੋ।
ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ, ਦੁਖਦਾਈ ਘਟਨਾ ਸਮਰਾਲਾ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦੀ ਸਾਨੂੰ ਖਬਰ ਮਿਲੀ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ, ਦਾਸ ਪ੍ਰਚਾਰਕ ਸਿੰਘ ਤੇ ਹੋਰ ਸਾਰਾ ਸਟਾਫ ਮੌਕੇ ਤੇ ਪਹੁੰਚਿਆ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਇੱਥੇ ਕੋਈ ਬਿਰਧ ਗੁਟਕਾ ਸਾਹਿਬ ਤੇ ਉਹਨਾਂ ਦੇ ਕੁਝ ਅੰਗ ਫਟੇ ਹੋਏ ਹਾਲਤਾਂ ਦੇ ਵਿੱਚ ਜਿਹੜੇ ਪ੍ਰਾਪਤ ਹੋਏ ਸੀ।
ਹੈਲੋ, ਭਾਰਤ ਬੋਲਦਾ ਜੀ, ਲੋਕਲ ਬਾਈਕ
ਸੋ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਉਹਦੇ ਸੰਬੰਧੀ ਕਾਰਵਾਈ ਦਾ ਭਰੋਸਾ ਦਵਾਇਆ ਗਿਆ ਹੈ, ਅਜੇ ਪੂਰੀ ਤਰ੍ਹਾਂ ਤਸਵੀਰ ਸਾਫ਼ ਨਹੀਂ ਹੈਗੀ, ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਘਰਾਂ ਦੇ ਵਿੱਚ ਗੁਟਕਾ ਸਾਹਿਬ ਨੇ, ਸੰਗਤ ਉਹਨਾਂ ਦਾ ਬਿਲਕੁਲ ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਸਰੂਪਾਂ ਦਾ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਤੇ ਇਹ ਹੈ ਬਾਣੀ ਵਾ ਤੇ ਗੁਰੂ ਸਾਡੇ ਗੁਰੂ ਦਾ ਰੂਪ ਹੈ, ਸਾਨੂੰ ਉਸੇ ਹਿਸਾਬ ਨਾਲ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਹਾਂਜੀ ਹਾਂਜੀ, ਭਾਰਦਵਾਜ ਬੋਲਦਾ ਸਰ, ਸਰ। ਨਹੀਂ, ਆਪਾਂ ਵਾਰੀ ਕਰਦੇ ਹਾਂ ਜੀ, ਅਸੀਂ ਤਾਂ ਹੈਲੋ, ਸੈਂਸਿਟਿਵ ਲੈ ਕੇ ਚੱਲਾਂਗੇ।
ਤੇ ਜਿਹੜੇ ਬਿਰਧ ਹੋ ਜਾਂਦੇ ਨੇ, ਬੇਨਤੀ ਹੈ ਵੀ ਨੇੜਲੇ ਕਿਸੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਆਦਰ ਸਤਿਕਾਰ ਦੇ ਨਾਲ ਪਹੁੰਚਦਾ ਕੀਤਾ ਜਾਵੇ, ਤਾਂ ਜੋ ਉੱਥੋਂ ਉਹਨਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੰਸਕਾਰ ਦੇ ਲਈ ਭੇਜਿਆ ਜਾਵੇ।
ਹਾਂਜੀ ਹਾਂਜੀ, ਠੀਕ ਆ ਸਰ, ਠੀਕ ਆ ਜੀ।
ਸੋ ਅੱਜ ਜਿਹੜੇ ਗੁਟਕਾ ਸਾਹਿਬ ਬਿਰਧ ਹਾਲਤ ਵਿੱਚ ਜਾਂ ਫਟੇ ਹੋਏ ਪ੍ਰਾਪਤ ਹੋਏ ਨੇ, ਇਹ ਹੁਣ ਅਸੀਂ ਸਤਿਕਾਰ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਲੈ ਕੇ ਜਾਵਾਂਗੇ ਔਰ ਉੱਥੋਂ ਅਗਲੇਰੇ ਦਫ਼ਤਰੀ ਹੁਕਮਾਂ ਦੇ ਅਨੁਸਾਰ ਜੋ ਸਤਿਕਾਰ ਦੇ ਨਾਲ ਸੰਸਕਾਰ ਵਾਸਤੇ ਗੋਇੰਦਵਾਲ ਸਾਹਿਬ ਪੁੱਜਦੇ ਕੀਤੇ ਜਾਣਗੇ।
ਕਿਸੇ ਨੇ ਵੀ ਗੁਟਕਾ ਸਾਹਿਬ ਜਲ ਪ੍ਰਵਾਹ ਨਹੀਂ ਕਰਨਾ ਇਹ।
ਸੋ ਬਾਕੀ ਬੇਨਤੀ ਹੈ ਜੀ, ਸੰਗਤ ਆਪਣੇ ਤੌਰ ਤੇ ਜੇ ਕੋਈ ਘਰ ਵਿੱਚ ਬਿਰਧ ਗੁਟਕਾ ਸਾਹਿਬ ਹੈ, ਗੁਰਬਾਣੀ ਦੀ ਪੋਥੀ ਹੈ, ਤੇ ਉਹਨੂੰ ਇਦਾਂ ਪਾਣੀ ਵਿੱਚ ਰੋੜਨ ਦੀ ਜਾਂ ਵਹਾਉਣ ਦੀ ਜਾਂ ਸੰਸਕਾਰ ਕਰਨ ਦੀ ਆਪਾਂ ਕੋਸ਼ਿਸ਼ ਨਾ ਕਰੀਏ, ਕਿਉਂਕਿ ਸਾਡੇ ਕੋਲ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਗੋਇੰਦਵਾਲ ਸਾਹਿਬ ਵਿਖੇ। ਸੋ ਆਪ ਜੀ ਨੇੜਲੇ ਇਤਿਹਾਸਕ ਸਥਾਨ ਵਿਖੇ ਉਹਨਾਂ ਬਿਰਧ ਗੁਟਕਾ ਸਾਹਿਬਾਨਾਂ ਨੂੰ, ਪੋਥੀ ਸਾਹਿਬਾਨਾਂ ਨੂੰ ਪਹੁੰਚਾਓ, ਉਹਦੀ ਕਿਰਪਾਲਤਾ ਕਰੋ। ਉੱਥੋਂ ਆਦਰ ਦੇ ਨਾਲ ਅੱਗੇ ਗੋਇੰਦਵਾਲ ਸਾਹਿਬ ਪਹੁੰਚਾ ਕੇ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ। ਸੋ ਇਹ ਗੱਲ ਦਾ ਜ਼ਰੂਰ ਸੰਗਤਾਂ ਧਿਆਨ ਰੱਖਣ ਜੀ।
ਮੈਂ ਥਾਣੇ ਸੀਗਾ, ਮੈਨੂੰ ਬਲਕਰਨ ਦਾ ਫੋਨ ਆਇਆ, ਬਲਕਰਨ ਸਿੰਘ ਭੱਟੀ ਦਾ ਹਰਿਓਂ ਤੋਂ। ਤੇ ਇਹ ਸਿੰਘ ਕਹਿੰਦਾ, ਬਾਬਾ ਜੀ ਅੰਗ ਮਿਲੇ ਨੇ। ਮੈਂ ਕਿਹਾ ਵੀ ਅੰਗ ਚੱਕਿਓ ਨਾ, ਆਪਾਂ ਅੰਗ ਦੇਖਦੇ ਆ ਕਿਹਦੇ ਨੇ। ਪਹਿਲਾਂ ਗੁਟਕੇ ਆਨੰਦ ਸਾਹਿਬ ਦੇ ਮਿਲੇ, ਫਿਰ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਮਿਲਿਆ। ਇੱਥੇ ਕੋਈ ਸਿੱਟ ਗਿਆ। ਅਸਲ ਦੇ ਵਿੱਚ ਜਦੋਂ ਗੁਟਕਾ ਸਾਹਿਬ ਬਿਰਧ ਹੋ ਗਿਆ ਤਾਂ ਨਾਲ ਦੇ ਗੁਰਦੁਆਰੇ ਸਾਹਿਬ ਪਹੁੰਚਾਓ। ਇਹ ਵੀ ਇੱਕ ਬੇਅਦਬੀ ਉਹ ਮੰਨੀ ਜਾਂਦੀ ਆ, ਕਿਉਂਕਿ ਸਤਿਗੁਰਾਂ ਦੀ ਜਿੱਥੇ ਅਸੀਂ ਗੁਰਬਾਣੀ ਨੂੰ ਕਹਿੰਦੇ ਆ, ਸਤਿਗੁਰ ਕਹਿੰਦੇ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਵਿੱਚੋਂ ਇਹ ਗੁਰਬਾਣੀ ਸੁਖਮਨੀ ਸਾਹਿਬ ਦੇ ਵੀ ਗੁਟਕਾ ਸਾਹਿਬ ਮਿਲਿਆ।
ਤੇ ਇਹਦੇ ਵਿੱਚ ਆਨੰਦ ਸਾਹਿਬ ਵੀ, ਤਵੈ ਪ੍ਰਸਾਦ ਸਵਈਏ ਵੀ, ਚੌਪਈ ਸਾਹਿਬ ਜੀ, ਇੰਜ ਲੱਗਦਾ ਸੀ ਜਿਵੇਂ ਸੁੰਦਰ ਗੁਟਕਾ ਸਾਹਿਬ ਦੀ ਇਹ ਕੀਤਾ ਹੋਵੇ। ਇਹਦੇ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਮਿਲੀਆਂ ਇਸ ਜਗ੍ਹਾ ਤੋਂ, ਜਿੱਥੋਂ ਅਸੀਂ ਰੂੜੀ ਤੋਂ ਚੱਕੀਆਂ। ਭਾਈ ਖੜਕ ਸਿੰਘ ਜੀ ਕੋਲੇ ਨੇ, ਪਰਮਜੀਤ ਸਿੰਘ ਜੀ, ਬਾਕੀ ਜਗਦੀਪ ਸਿੰਘ ਜੀ ਗਿੱਲ, ਇਹਨਾਂ ਨੂੰ ਵੀ ਵੀਰਾਂ ਨੂੰ ਮੈਂ ਫੋਨ ਕੀਤਾ ਸੀ, ਇਹਨਾਂ ਨੇ ਖੁਦ ਆ ਕੇ ਚੱਕਿਆ ਤੇ ਇੱਕ 4000 ਦੀ ਪਰਚੀ ਉਹ ਬੰਦੇ ਨੇ ਕਟਾਈ ਹੋਈ ਹੈ। ਤੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਐਕਣ ਬੇਅਦਬੀਆਂ ਤੇ ਨਰਾਦਰੀਆਂ ਨਾ ਕਰੋ। ਫਿਰ ਅਸੀਂ ਕਹਿੰਦੇ ਹਾਂ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ, ਪਰਮੇਸ਼ਰ ਗੁੱਸੇ ਹੋ ਜਾਵੇਗਾ ਤੇ ਤੁਹਾਡੇ ਨਾਲ ਜਦੋਂ ਪਰਮੇਸ਼ਰ ਗੁੱਸੇ ਹੋ ਗਿਆ ਫਿਰ ਆਫਤਾਂ ਆਉਂਦੀਆਂ ਨੇ, ਫਿਰ ਅਸੀਂ ਸਾਰੇ ਚੱਲਦੇ ਹਾਂ। ਮੈਂ ਹੱਥ ਜੋੜ ਕੇ ਇੱਕ ਅਪੀਲ ਪਾਉਣੀ ਚਾਹੁੰਦਾ, ਚਾਹੇ ਕਿਸੇ ਦੇਵੀ ਦੇਵਤੇ ਦੀ ਫੋਟੋ ਹੈ, ਚਾਹੇ ਕਿਸੇ ਪੀਰ ਪੈਗੰਬਰ ਦੀ ਫੋਟੋ ਹੈ, ਜੇ ਕਿਸੇ ਦੀ ਫੋਟੋ ਹੈ ਉਹਦਾ ਸੰਸਕਾਰ ਕਰਕੇ ਉਹ ਜਲ ਪ੍ਰਵਾਹ ਕਰੀ ਜਾਵੇ। ਗੁਟਕਾ ਸਾਹਿਬ ਹੈ, ਭਗਵਤ ਗੀਤਾ ਹੈ, ਤੇ ਉਹਨਾਂ ਨੂੰ ਉਹਨਾਂ ਦੇ ਮੰਦਰਾਂ ਦੇ ਵਿੱਚ, ਗੁਰਦੁਆਰਾ ਸਾਹਿਬਾਨ ਵਿੱਚ ਪਹੁੰਚਾਇਆ ਜਾਵੇ, ਜਿੱਥੇ ਪੂਰੀ ਮਰਿਆਦਾ ਅਨੁਸਾਰ ਉਹਨਾਂ ਦਾ ਸੰਸਕਾਰ ਹੋ ਸਕੇ।
ਕਿੰਨੀ ਕੁ ਪੁਰਾਣੀ ਘਟਨਾ ਲੱਗਦੀ ਬਾਬੂ ਜੀ ਇਹ?
ਇਹ ਇੱਕ ਪੁਰਾਣੀ ਘਟਨਾ ਤਾਂ ਹੁਣ ਦੇਖ ਕੇ ਤਾਂ ਨਵੀਂ ਉਹ ਲੱਗਦੀ ਹੈ ਜੀ, ਇਹ ਪੁਰਾਣੀ ਨਹੀਂ ਲੱਗਦੀ, ਨਵੀਂ ਲੱਗਦੀ, ਇੱਕ ਦੋ ਦਿਨ ਦੀ ਲੱਗਦੀ ਆ। ਬੱਚਾ ਸੀ, ਬੱਚਾ ਇੱਥੋਂ ਚੱਕ ਕੇ ਲੈ ਗਿਆ, ਉਹ ਬੱਚੇ ਦੇ ਅੰਗ ਖਿਲਰੇ ਮਿਲੇ ਤੇ ਸਾਨੂੰ ਉਸ ਕਰਕੇ ਪਤਾ ਲੱਗਿਆ, ਨਹੀਂ ਖੈਰ ਸਾਨੂੰ ਇਹ ਪਤਾ ਵੀ ਨਾ ਲੱਗਦਾ।